ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਰੋਡੇ ਦੇ ਵਿੱਚ। ਤੇ ਰੋਡੇ ਪਿੰਡ ਦੇ ਵਿੱਚ ਮੈਂ ਜਿਸ ਘਰ ਦੇ ਵਿੱਚ ਮੌਜੂਦ ਆ ਬਾਈ ਮਿੱਤਰੋ, ਕੁਲਦੀਪ ਬਾਈ ਦਾ ਨਾਮ ਅਤੇ ਵਪਾਰ ਦਾ ਬਾਈ ਦਾ ਕੰਮ ਆ। ਅੱਜ ਜਿਹੜੀਆਂ ਮੱਝਾਂ ਦਿਖਾਉਣੀਆਂ ਤੁਹਾਨੂੰ ਮਿੱਤਰੋ 6 ਤੇ 6 ਦੇ ਮਗਰ ਹੀ ਖੁਸ਼ਖਬਰੀ ਕੱਟੀਆਂ। ਨਹੀਂ ਮਿੱਤਰੋ, ਕੱਟੀਆਂ ਵਾਲੀਆਂ ਮਈਆਂ 6 ਲੈ ਦੇਣੀਆਂ ਤੁਹਾਨੂੰ, ਸੂਈਆਂ ਸਵਾਈਆਂ ਤਿਆਰ ਦੁੱਧ ਵਾਲੀਆਂ। ਐਂਡ ਤੇ ਤੁਹਾਨੂੰ ਬਾਈ ਮਿੱਤਰੋ ਭਾਅ ਮਿਲੂਗਾ ਸੱਜਰ ਝੋਟੀ ਦਾ, ਤੋਕੜਾਂ ਨਾਲੋਂ ਵੀ ਸਸਤਾ। ਆਹ ਜਿਹੜੀ ਉਹ ਝੋਟੀ ਆ, ਬਾਅਦ ਚ ਵਿਖਾਉਣੇ ਸਾਰੀ। ਰੁਕ ਜਾ ਰੁਕ ਜਾ, ਨਾ ਵਿਖਾਈ ਹਜੇ, ਇੱਧਰ ਨੂੰ ਕਰ ਲੈ ਕੈਮਰਾ, ਸਾਰੀ ਵੇਖ ਜਾਣਗੇ ਚੰਦਰੇ। ਆਇਓ ਕਰਦੇ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਬਾਈ ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਕੁਲਦੀਪ ਬਾਈ?
ਠੀਕ ਹੈ ਬਾਈ, ਵਧੀਆ।
ਹੋਰ ਸਿਹਤਾਂ ਸੁਣਾ?
ਐਨ ਬਾਬੇ ਦੀ ਕਿਰਪਾ, ਚੜ੍ਹਦੀ ਕਲਾ।
ਚਲੋ ਸ਼ੁਕਰ ਬਾਈ। ਨਾਮ ਕੁਲਦੀਪ ਸਿੰਘ ਆ, ਪਿੰਡ ਰੋਡੇ ਨਿਗਾਹਾ ਰੋਡ ਆ, ਹਨਾ ਬਾਈ?
ਹਾਂਜੀ।
ਅੱਛਾ ਕੁਲਦੀਪ ਬਾਈ, ਅੱਜ 6 ਜਾਨਵਰ ਆਪਣੇ ਕੋਲ।
ਹਾਂਜੀ ਹਾਂਜੀ।
ਪਹਿਲੇ ਪਾਸੇ ਵਾਲੀ ਪਹਿਲੇ ਨੰਬਰ ਦੀ ਝੋਟੀ ਆ, ਕੀ ਡਿਟੇਲ ਆ ਬਾਈ?
ਵੀਰੇ ਹਰਿਆਣੇ ਦੀ ਝੋਟੀ ਹੈ।
ਜੀ।
ਅੱਜ ਆਈ ਨੂੰ 3 ਦਿਨ ਹੋ ਗਏ।
ਜੀ।
ਤੇ ਕੱਟੀ ਵਰਦਾ ਤੂੰ ਦੱਸ ਹੀ ਦਿੱਤਾ।
ਜੀ।
ਤੇ ਦੂਜਾ ਸੂਆ ਝੋਟੀ ਹੈ ਵੀਰੇ।
ਠੀਕ ਹੈ ਵੀਰੇ।
ਤੇ ਨਕਸ਼ੇ ਸਾਰੇ ਪਾਸੋਂ ਘੜੇ ਪਿਆ, ਤੂੰ ਆਪ ਵੇਖ ਲਾ।
ਜੀ, ਦੁੱਧ ਕਿੰਨਾ ਰੈਡੀ ਕਰ ਦੇਣਗੇ ਇਸ ਟਾਈਮ?
ਦੁੱਧ ਵੀਰੇ 9-10 ਦੇ ਵਿੱਚ ਕਹਦੇ, ਹਲੇ ਥੋੜਾ ਜਿਹਾ 2 ਦਿਨ ਹੋਇਆ ਆਈ ਨੂੰ।
ਹਾਂ, ਇਹ ਨਹੀਂ ਹੈਗਾ ਵੀ ਤੜਕੇ ਦੀ ਛੱਡੀ ਆ ਵੀ 3 ਵਜੇ ਚੋਤੀ ਆ ਤੜਕੇ।
ਨਾ ਨਾ ਵੀਰੇ, ਹਾਂ ਬਸ ਉਹ ਤਾਂ ਤੂੰ ਗਾਹਕ ਭੁੱਲ ਜੇ ਬਸ।
ਹਾਂ, ਵੀ ਤੜਕੇ 3 ਵਜੇ ਚੋਤੀ ਆ, ਸਾਬੇ ਨੇ ਆਉਣਾ, ਚੱਲ ਲੇਵੇ ਤਾਂ ਦਿਖਾਈਏ ਵੱਡੇ, ਆਪੇ ਵੇਖੀ ਉਹ ਲੈਣ ਵਾਲੇ ਦਾ ਕੀ ਬਣਦਾ ਆ।
ਹਾਂ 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 ਹਾਂ
ਸਾਬੇ ਨੂੰ ਤਾਂ ਲੇਵਾ ਵੱਡਾ ਦਿਖਾਈਏ ਇੱਕ ਵਾਰੀ ਬਣਾ ਕੇ ਵੀਡੀਓ।
ਹਾਂਜੀ,
ਬਾਈ ਮੇਰੇ ਉਹ ਪਸ਼ੂ ਨੂੰ ਚੋਇਆ ਕਰੋ ਟਾਈਮ ਤੋਂ ਟਾਈਮ, ਟਾਈਮ ਤੋਂ ਟਾਈਮ ਚੋ ਕੇ ਵੀਡੀਓ ਬਣਾਓ, ਤਾਂ ਕਿ ਬਈ ਤੁਹਾਡਾ ਨੁਕਸਾਨ ਹੋਵੇ ਨਾ ਕਿਸੇ ਦਾ ਹੋਵੇ। ਠੀਕ ਆ ਬਈ। ਅੱਛਾ, 9 ਕਿਲੋ ਦੁੱਧ ਆਪਾਂ ਕੰਡੇ ਲਾ ਦਿਆਂਗੇ ਬਈ ਹੁਣ?
ਲਾ ਦਾਂਗੇ, ਲਾ ਦਾਂਗੇ ਵੀਰੇ।
ਠੀਕ ਆ ਬਈ। ਚੋਣ ਚਾਣ ਕਿਵੇਂ ਲੱਗਾ ਬਈ?
ਬਸ ਚੋਣ ਤਾਂ ਸਰ ਤੂੰ ਇੱਕ ਨੰਬਰ ਹੀ ਗਿਆ ਕਰ ਆਪਣੇ ਮੱਝਾਂ ਦਾ, ਚੋਣ ਤਾਂ ਮਾੜਾ ਲੈਣੇ।
ਬਸ ਠੀਕ ਆ ਬਈ। ਇਹ ਕਿੰਨੇ ਦੀ ਦੇ ਦਈਏ ਫਿਰ ਮਹਾਰਾਜ?
ਇਹ 1.10 ਦੀ ਝੋਟੀ ਦੇ ਦਾਂਗੇ, 10,000 ਦੀ।
1,10,000 ਦੀ ਦੇ ਦੂਗੀ ਬਈ।
ਦੁੱਧ ਦਊ 12-13 ਲੀਟਰ, 3 ਦਿਨ ਹੋ ਗਏ ਆਈ ਨੂੰ।
ਕੱਟੀ ਸਿੰਗੀ ਸੁੰਗੀ ਦੀ ਵੀ ਬਹੁਤ ਚੰਗੀ ਹੈ ਹਨਾ।
ਐ ਮੈਂ ਨਾ ਪਿਓਰ ਹਰਿਆਣੇ ਦੇ ਮਗਰ ਕੱਟੀ ਇਹਦੇ ਵੀ।
ਮਗਰ ਆ ਗਈ ਕੱਟੀ, 1,10,000 ਚ ਮਿਲ ਜੂਗੀ।
ਹਾਂ,
9 ਕਿਲੋ ਦੁੱਧ। ਸੂਆ ਕਿੰਨੇ ਦਿਨਾਂ ਦਾ ਸੀਗਾ?
ਇਹ ਹੋਊਗਾ 8 ਦਿਨਾਂ ਦਾ ਸੂਆ ਜੀ।
8 ਦਿਨਾਂ ਦਾ ਸੂਆ ਵਾ ਮਿੱਤਰੋ। ਤੇ ਬਾਕੀ 2 ਨੰਬਰ ਤੇ ਜਿਹੜੀ ਝੋਟੀ ਪਈ, ਇਹਦੇ ਬਾਰੇ ਦੱਸੀ ਹੁਣ।
ਹਾਂਜੀ, ਇਹ ਬਾਈ ਜੀ ਇਹ ਸੂਈ ਨੂੰ ਅੱਜ ਪੰਜਵਾਂ ਦਿਨ ਹੈ।
ਪੰਜਵਾਂ ਦਿਨਾਂ ਦਾ ਸੂਈ ਨੂੰ
ਹਾਂਜੀ, ਇਹਦੇ ਥੱਲੇ 9-10 ਲੀਟਰ ਬੋਲਾ ਹੈ।
9 ਤੇ 10 ਲੀਟਰ ਬੋਲਾ।
ਹਾਂ, ਧਾਰ ਧੂਰ ਇੱਕ ਨੰਬਰ ਹੈ।
ਠੀਕ ਆ।
ਹਾਂਜੀ, ਮਗਰ ਕੱਟੀ ਇਹਦੇ ਵੀ।
ਤੇ ਚੋਣ ਚਾਣ ਕਿਵੇਂ ਲੱਗਾ ਬਈ?
ਚੋਣ ਨੰਬਰ ਦਾ ਤੂੰ ਪੁੱਛੇ, ਚੋਣ ਤਾਂ ਮੋਟਾ ਹੀ ਹੁੰਦਾ ਉਂਗਲਾਂ ਵਰਗਾ।
ਬਸ ਠੀਕ ਆ।
ਹਾਂ, ਇਹ ਬਸ 85 ਵਾਲੇ ਫੋਨ ਹੀ ਲਾਉਣ, 85 ਦੇਣੀ ਹੈ, ਉੱਤੇ ਬਮੌਲੀ ਨਹੀਂ
ਇਹ ਕਿੰਨੇ ਦੀ ਬਈ? 84,999 ਵਾਲਾ ਵੀ ਨਾ ਲਾਵੇ।
ਨਾ ਲਾਵੇ, ਬਸ 85 ਵਾਲੇ ਲਾਵੇ।
ਬਸ ਠੀਕ ਹੈ। ਲੈ ਮਿੱਤਰੋ, 85 ਵਾਲਾ ਹੀ ਫੋਨ ਚੱਕਿਆ ਜੇ ਵੀ ਕੁਲਦੀਪ ਨਾਲ ਕਰ ਲਈਏ ਗੱਲ।
ਹਾਂ, ਦੁੱਧ ਦਊ 12-13 ਲੀਟਰ ਝੋਟੀ ਖੁੱਲਾ।
ਹਾਂ, ਕੱਟੀ ਕਹਿਰੀ ਕੁਰੀ ਚੰਗੀ ਆ, ਥਣ ਦੇਵਾ ਕਿੱਡਾ ਚੰਗਾ ਯਾਰ।
ਹਾਂ, ਇਹਦਾ ਮਗਰ ਕੱਟੀ ਹੈ ਵੀਰੇ, ਇੱਧਰ ਖੜੀ ਆ, ਤਾਜੀ ਆ, ਜਮਾ ਤਾਜੀ ਆ।
ਇਹਦੇ ਮਗਰ ਆ ਗਈ ਕੱਟੀ, ਆਹ ਕੱਟੀ ਆ ਬਈ ਇਹਦੀ, ਦਿਖਾਈ ਕਿ ਦੀ ਹੱਥ ਲਾ ਲਾ ਕੇ ਦੱਸੀ ਜਾਈ ਚੋਬਰਾ।
ਆਹ ਚਿੱਟੇ ਰੱਸੇ ਵਾਲੇ, ਚਿੱਟੇ ਰੱਸੇ ਵਾਲੇ। ਹਾਂ ਹਾਂ
ਹਾਂ, ਲੈ ਵੀ ਆਹ ਕੱਟੀ ਆ ਬਈ ਇਹਦੀ। ਠੀਕ ਆ। ਆਹ ਸਾਰੇ ਕੱਟੀਆਂ ਵੇਖ ਲਈ, ਪਰ ਐ ਨਾ ਪਸ਼ੂ ਦੇ ਨਾਲ ਵਿਖਾਉਣੀ ਪਊਗੀ ਆਪਾਂ ਨੂੰ, ਪਤਾ ਲੱਗੀ ਜਾਊ।
ਹਾਂ ਹਾਂ, ਬਖਾ ਬੱਚਾ ਲੜੀ ਆ।
ਹਾਂ, ਆ ਗਈ ਕਾਲੀ ਕੱਟੀ ਵੀ।
ਆਹ
ਠੀਕ ਆ। ਅੱਛਾ, 3 ਨੰਬਰ ਵਾਲੀ ਮੈਂ ਜਿਹੜੀ ਬਈ, ਇਹਦੇ ਬਾਰੇ ਦੱਸੀ।
ਇਹ ਕਿੰਨਵਾਂ ਸੂਆ ਬਾਈ?
ਇਹ ਵੀ ਦੂਜਾ ਸੂਆ ਝੋਟੀ ਆਈ।
ਇਹ ਵੀ ਦੂਜਾ ਸੂਆ ਹੀ ਆ।
ਹਾਂ, ਇਹ ਵੀ ਜਮਾ ਤਾਜੀ ਸਰ, ਪੰਜਵਾਂ ਦਿਨ ਹੀ ਇਹਨੂੰ ਹੈ।
ਠੀਕ ਹੈ। ਅੱਛਾ, ਇਹ ਕਹਿੰਦੇ ਤੇਰੇ ਦੁੱਧ ਕਿੰਨਾ ਤਿਆਰ ਪੈਂਦਾ?
ਹਾਂ, ਇਹ 10 ਲੀਟਰ ਬੌਲੇ ਤੋਂ ਚੱਲੀ ਹੈ, 10-10 ਬੌਲੇ ਤੋਂ
9 ਲੀਟਰ 10 ਤੋਂ ਦੁੱਧ ਤਾਂ ਇਹ ਵੀ ਦੇ ਦੂ 13-14 ਕਿਲੋ ਹੀ ਅੱਜ।
ਖੁੱਲਾ ਦੇਣਗੇ ਵੀਰੇ। ਕੱਦ ਨਾ ਵੇਖਿਆ ਕਰੋ, ਨਸਲ ਵੇਖਿਆ ਕਰੋ ਕਿਹੜੀ, ਲੇਵਿਆ ਵੇਖਿਆ ਤੇ ਚਵਾਈ ਵੇਖਿਆ ਕਰੋ ਆ ਕੇ।
ਹਾਂ, ਲੇਵੇ ਵੇਖਿਆ ਕਰੋ, ਬਾਈ ਵੇਖਿਆ ਕਰੋ, ਕਈ ਕੱਦ ਵੇਖਦੇ ਰਹਿੰਦੇ ਤਾਂ ਦੁੱਧ ਭਾਈ 5 ਕਿਲੋ ਹੀ ਹੋਵੇ।
ਤੇ ਬਾਕੀ ਮੇਰੀਆਂ ਗੱਲਾਂ ਤੇ ਕਿਸੇ ਨੇ ਯਕੀਨ ਨਹੀਂ ਕਰਨਾ, ਆਪਦੀ ਤਸੱਲੀ ਕਰਕੇ ਲਿਜਾਣੀ ਹੈ।
ਹਾਂ, 4 ਟਾਈਮ ਚੋਵੋ, 3 ਟਾਈਮ ਚੋਵੋ, ਰਹਿਣ ਨੂੰ ਥਾਂ ਮਿਲੂਗਾ, ਖਾਣ ਨੂੰ ਰੋਟੀ ਮਿਲੂਗੀ, ਪੀਣ ਨੂੰ ਪਾਣੀ ਮਿਲੂਗਾ, ਸੌਣ ਨੂੰ ਮੰਜਾ ਮਿਲੂਗਾ, ਰਹਿਣ ਨੂੰ ਉੱਤੇ ਬਿਸਤਰਾ ਮਿਲੂਗਾ ਤੇ ਪੱਖੇ ਦੀ ਹਵਾ ਵੀ ਮਿਲੂਗੀ ਮਿੱਤਰੋ।
ਹਾਂ, ਮੇਰੀ ਗੱਲ ਤੇ ਕਿਸੇ ਨੇ ਯਕੀਨ ਨਹੀਂ ਕਰਨਾ, ਸਭ ਕੁਛ। ਹਾਂ,
ਇਹ ਨਹੀਂ ਗੱਲ ਹੈਗੀ, ਸਾਰੀਆਂ ਚੀਜ਼ਾਂ ਦੀ ਸੁਵਿਧਾ ਹੋਊਗੀ ਤੁਹਾਨੂੰ, ਹਨਾ ਬਾਈ?
ਸਾਰਾ ਸਹੂਲਤ ਮਿਲੂ A ਤੋਂ Z।
ਨਹੀਂ ਠੀਕ ਹੈ ਬਾਈ।
ਹਾਂ,
ਅੱਛਾ, ਤੇ ਬਾਈ ਆਹ ਜਿਹੜੀ ਬਾਈ ਕਿੰਨੇ ਦੀ ਦੇ ਦਈਏ ਫਿਰ?
ਆਓ 3 ਨੰਬਰ ਵਾਲੀ ਇਹ 95,000 ਦੀ ਕਹਿ ਦੇ।
3 ਨੰਬਰ, 3 ਨੰਬਰ, ਹਾਂ, ਪਰ 95,000।
ਹਾਂ ਬਸ।
ਤੇ ਆਹ ਬਾਈ 4 ਨੰਬਰ ਵਾਲੀ ਜਿਹੜੀ
ਇਹਦੇ ਥੱਲੇ ਹੁਣ ਸਰ 10 ਲੀਟਰ ਦੁੱਧ ਆ, ਇਹ 15 ਦਿਨਾਂ ਦੀ ਸੂਈ ਆ,
10 ਲੀਟਰ 15 ਦਿਨਾਂ ਦੀ,
ਤੇ ਇਹ ਵੀ 95 ਦੀ ਕਹਿ ਦੇ।
ਇਹ ਵੀ 95 ਦੀ।
ਹਾਂ
ਦੁੱਧ 13-13 ਕਿਲੋ ਵਾਲੀਆਂ ਭਾਅ 95 95 ਵਾਲਾ, ਦੁੱਧ 12-12 ਕਿਲੋ ਵਾਲੀਆਂ ਭਾਅ 85 ਵਾਲਾ।
ਬਸ। ਹਾਂ, ਤੇ ਟੱਪੜੀਆਂ ਕੋਈ ਨੀ, ਦੁੱਧ ਇਦੋਂ ਵੀ ਟੱਪੜੀਆਂ ਜਿੰਨਾ ਤੂੰ ਕਹੀ ਜਾਣਾ, ਦੁੱਧ ਨਸਲ ਤੋਂ ਮੱਝ ਨਹੀਂ ਭੱਜਦੀਆਂ ਇਹ। ਹਾਂ
ਹਾਂ ਲੈ ਮਿੱਤਰੋ ਠੀਕ ਆ ਯਾਰ, ਭਾਅ ਤਾਂ ਇਹ ਜੇ ਗੱਲ ਆ ਵੀ ਸੁੱਤੇ ਪਏ ਹਿਚਕੀਆਂ ਲੈ ਲੈ ਕੇ ਸੌਦੇ ਕਰੋਗੇ ਅੱਜ ਵੀ, ਵਾਕਈ ਵੀਡੀਓ ਚੱਲੀ ਜਾਂਦੀ, ਕਿਤੇ ਖੁੰਝ ਹੀ ਨਾ ਜਾਈਏ।
ਹਾਂ,
ਗਵਾਂਢੀਆਂ ਨੂੰ ਦੱਸ ਦੇਣਾ ਰਹਿ ਜੇ, ਚੱਲ ਗਵਾਂਢੀਆਂ ਨੂੰ ਵੀ ਦਵਾ ਲਿਆਈਏ, ਨਾਲ ਕਿਰਾਇਆ ਬਚ ਜੂਗਾ। ਇਸੇ ਚੱਕਰ ਤੇ ਤੁਸੀਂ ਆਪਦੀ ਵੀ ਮੈਂ ਖੁਜਾ ਲੈਣੀ।
ਇਹਦੀ ਕੱਟੀ ਆ ਵੀਰੇ, ਉਹ ਪਰਲੀ ਕਰਨੀ ਇੱਧਰ ਜਾਓ ਸਿਰੇ ਤੋਂ ਮੁੰਡੇ ਕੋਲ।
ਲੈ ਮਿੱਤਰੋ ਆ ਬਈ ਆ ਇਹਦੇ ਮਗਰ ਕੱਟੀ, 6 ਮੱਝਾਂ ਤੇ 6 ਮਗਰ ਹੀ ਕੱਟੀਆਂ ਵੀ। ਆਹ ਕੱਟੀ ਆ ਯਾਰ, ਆਹ ਜੈਡ ਬਲੈਕ ਕਾਲੀ ਪੂਛ।
ਕੱਟੀਆਂ ਪਿਓਰ ਕਾਲੀਆਂ।
ਇਹਦੇ ਬਾਰੇ ਦੱਸੀ ਵੀ 5 ਨੰਬਰ ਵਾਲੀ ਬਾਰੇ।
ਇਹ ਸਰ 10-11 ਲੀਟਰ ਦੁੱਧ ਤਿਆਰ ਹੈ ਥੱਲੇ ਵੀ ਹੁਣ।
10 ਤੋਂ 11 ਲੀਟਰ।
ਹਾਂ, ਤੇ ਖੁੱਲਾ ਚੁਆਈ ਸੂਆ ਇਹਦਾ ਹੀ 15-16 ਦਿਨਾਂ ਦਾ, ਚੋਣ ਇੱਕ ਨੰਬਰ ਮੋਟਾ।
ਸੂਆ ਕਿੰਨੇ ਦਿਨਾਂ ਦਾ ਬਾਈ? ਠੀਕ ਹੈ। ਚੋਣ ਦੇ ਕਿੰਨਾ ਦੁੱਧ ਚਵਾ ਦਿਆ ਗਿਆ ਇਸ ਟਾਈਮ?
ਇਹ 10 ਤੇ 11 ਦੇ ਵਿੱਚ ਚਵਾ ਕੇ ਤੋਰਾਂਗੇ ਅਗਲੇ ਨੂੰ।
ਕੱਟੀ ਮਗਰ ਕੇ ਕੱਟਾ ਬਾਈ?
ਇਹ ਕੱਟੀ ਹੋਈ ਇਹਦੇ ਮਗਰ ਹੈ, ਜੈਡ ਬਲੈਕ ਇਹਦੇ ਮਗਰ ਕੱਟੀ।
ਕੱਟੀ ਇਹ ਕਿੰਨੇ ਦੀ ਬਾਈ?
ਹਾਂ
ਐ ਜਿਸ ਨੂੰ ਜਮਾ
ਜੈਸ ਨੋ ਇਹ 90 ਤੋਂ 3 ਛੱਡਦਾ, 87 ਦੇ ਦਾਂਗੇ, ਪਰ 86 ਵਾਲਾ ਫੋਨ ਨਾਲ।
ਇਹ 87,000 ਦੀ। ਤੇ ਜੇ ਕੋਈ ਇਹ ਨਾਲ ਦੀ ਵੀ ਖਰੀਦ ਲਵੇ ਬਾਈ?
ਜੇ ਆਹ ਦੋ ਕੋਈ ਖਰੀਦੂ ਇਹਨਾਂ ਤੋਂ ਕੋਈ ਵੀ, ਇਹ 65,000 ਦੀ ਹੈ, ਜੇ ਕੱਲੀ ਖਰੀਦੂ 68,000 ਦੀ ਹੈ।
ਹਾਂ ਹਾਂ,
ਇਹਦੇ ਥੱਲੇ 8-7।
ਜੇ ਲਊਗਾ ਇਹ ਕੱਲੀ ਫਿਰ 68,000 ਦੀ, ਜੇ ਜੋੜਾ ਕੋਈ ਵੀ ਖਰੀਦ ਲੂ ਇਹਦੇ ਨਾਲ ਹੋਰ ਫਿਰ ਇਹ 65,000 ਦੀ।
ਹਾਂ, ਜੇ 65,000 ਰੁਪਏ।
ਇਹਦਾ ਕਿੰਨਾ ਦੁੱਧ ਆ ਇਹਦੇ ਥੱਲੇ?
ਆਹ ਕੱਟੀ ਖੜੀ ਇਹਦੀ ਤਾਜੀ, ਇਹਦੇ 7-8 ਲੀਟਰ ਦੁੱਧ ਹੈ।
ਠੀਕ ਆ। ਉਂਝ ਮਿਲਦੀ ਗਿਲਦੀ ਕਿਵੇਂ ਆ ਬਾਈ?
ਮੈਂ ਨਾ ਵਿਚਾਲੇ ਵਿਹੜੇ ਛੱਡ ਕੇ ਰੱਸਾ ਚੋਲਣ, ਦੋਨੇ ਪਾਸੇ ਬਹਿ ਕੇ ਚੋਣ, ਹਿੱਲ ਗਈ ਮੇਰੀ ਹੈ, ਤੇ ਉਹਨੂੰ ਆਉਣ ਪਾਉਣ ਦਾ ਖਰਚਾ ਵੀ ਮਿਲੂ।
ਹਾਂ ਹਾਂ, ਬਸ ਠੀਕ ਆ। ਸੂਆ ਕਿੰਨੇ ਦਿਨਾਂ ਦਾ ਬਾਈ ਇਹਦਾ?
ਇਹਦਾ 12-13 ਦਿਨਾਂ ਸੂਆ।
12-13 ਦਿਨਾਂ ਦਾ ਸੂਆ ਮਤਲਬ। ਲੈ ਬਾਈ ਓਕੇ।
ਹਾਂ
ਕਿਉਂ? ਹਾਂ ਆ ਬਾਈ ਗੱਲ ਬਸ ਠੀਕ ਆ ਬਾਈ।
ਜੇ ਕੱਲੀ ਭਾਲੂ 68,000 ਦੀ, ਜੇ ਜੋੜੇ ਚ ਜਾਣੀ।
ਲੈ ਲੈਣੀ ਆ ਕੱਲੀ ਫੇਰ ਆ ਜਾਓ 2 ਘੱਟ 70 ਜੇਬ 'ਚ ਪਾ ਕੇ। ਜੇ ਇੱਕ ਗਵਾਂਢੀਆਂ ਨੂੰ ਮਨਾ ਲਿਆਓ ਵੀ ਆ ਜਾ ਯਾਰ, ਆ ਜਾ ਬਾਈ, ਤੂੰ ਵੀ ਲਿਆ ਇੱਕ, ਮੈਂ ਤੂੰ ਵੀ ਲਿਆ, ਫਿਰ ਐ ਕਰਿਓ ਤਿੰਨ ਤੁਹਾਡਾ ਇਧਰੋਂ ਬਾਜੂ, ਕਿਰਾਇਆ ਤੁਹਾਡਾ ਬਾਜੂ, ਤੁਸੀਂ ਦਾ ਬਾਗੋ ਬਾਗ, ਤੁਹਾਡੀ ਤਾਂ 60 'ਚ ਮੈਂ ਚਲੀ ਜਾਣੀ। ਲੁੱਟ ਲਓ ਮੇਲਾ ਬਾਈ। ਇਹ ਮਿੱਤਰੋ 60,000 ਦੀ 65,000 ਦੇ ਵਿੱਚ ਸੱਜਰ ਝੋਟੀ ਕਿੱਥੇ ਮਿਲਦੀ ਆ? ਸਾਰੀ ਗੱਲ ਦੱਸੀ ਮੈਂ ਵੀਡੀਓ ਦੇ ਦਿਲ ਦੀ ਆ। ਲੈ ਵੀ ਕੁਲਦੀਪ ਸਿੰਘ ਨੰਬਰ ਕਰਦੇ ਹੁਣ ਸਾਡੇ ਨਾਲ ਸਾਂਝਾ।
99144 ਜੀ 88392।
ਜੀ। ਇੱਕ ਵਾਰੀ ਹੋਰ ਆਉਂਦਾ।
99144 ਜੀ 88392।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਬਾਈ ਇੱਕ ਤੇ ਹੀ ਰਾਬਤਾ ਕੈਂਪ।
ਹਾਂਜੀ।
ਪਿਛਲੀ ਵਾਰੀ ਸਾਡੇ ਤੋਂ ਨੰਬਰ 'ਚ ਹੋ ਗਈ ਸੀ ਥੋੜੀ ਜਿਹੀ ਮਿਸਟੇਕ, ਤਾਂ ਹੀ ਥੋੜੀ ਜਿਹੀ ਲਾਈ ਆ ਵੀਡੀਓ 'ਚ ਬ੍ਰੇਕ। ਧੰਨਵਾਦ, ਸ਼ੁਕਰੀਆ।